ਉਹ ਸਾਰੇ ਬੋਲੋ ਨਾ, ਸਾਰੇ ਬੋਲੋ, ਉੱਚੀ ਬੋਲੋ ਜਰਾ।
ਅੱਜ ਜਿਹੜੀ ਤੁਸੀਂ ਮੀਟਿੰਗ ਰੱਖੀ, ਬੜੇ ਪਵਿੱਤਰ ਸਥਾਨ ਤੇ ਮੀਟਿੰਗ ਰੱਖੀ ਹੈ ਔਰ ਮੈਨੂੰ ਲੱਗਦਾ ਹੈ ਕਿ ਜੇ ਇੰਨੇ ਪਵਿੱਤਰ ਸਥਾਨ ਤੇ ਕੋਈ ਮੀਟਿੰਗ ਰੱਖੀ ਹੋਵੇ ਔਰ ਨਾ ਕੋਈ ਅਸੀਂ ਕੋਈ ਵਾਅਦਾ ਝੂਠਾ ਕਰਨਾ ਤੇ ਨਾ ਕੋਈ ਤੁਸੀਂ ਵਾਅਦਾ ਝੂਠਾ ਕਰਨਾ। ਜੇ ਮੈਨੂੰ ਵੋਟ ਪਾਉਣੀ ਆ, ਤੁਸੀਂ ਹੱਥ ਖੜੇ ਕਰਕੇ ਪਾਉਣੀ ਆ, ਜੇ ਨਹੀਂ ਪਾਉਣੀ ਤਾਂ ਤਾਂ ਵੀ ਤੁਸੀਂ ਦੱਸ ਦੇਣਾ। ਕਿਉਂਕਿ ਕਾਉਂਸਲਰ ਤੋਂ ਬਿਨਾਂ ਵੀ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਔਰ ਇਹ ਮੇਰੀ ਨੌਜਵਾਨ ਪੀੜ੍ਹੀ ਇਹ ਗਵਾਹ ਹੈ ਕਿ ਜਦੋਂ ਵੀ ਮੈਨੂੰ ਕੋਈ ਕੰਮ ਕਿਹਾ ਗਿਆ ਨਾ, ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਔਰ ਮੈਂ ਉਸ ਕੰਮ ਨੂੰ ਕਿ ਬਹੁਤਾ ਸਮਾਂ ਕੋਈ ਲਾਰੇ ਨਹੀਂ ਲਾਏ। ਔਰ ਸਾਨੂੰ ਸ਼ੌਂਕ ਹੈ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਦਾ, ਉਹਨਾਂ ਨੂੰ ਦੂਰ ਕਰਨ ਦਾ। ਔਰ ਇਹ ਵਾਅਦਾ ਮੈਂ ਇਸ ਪਵਿੱਤਰ ਸਥਾਨ ਤੇ ਕਰਕੇ ਜਾਂਦਾ ਵੀ ਤੁਹਾਡੀਆਂ ਜਿੰਨੀਆਂ ਵੀ ਪ੍ਰੋਬਲਮ ਆ।